ਮੈਂ ਮੁਹੱਬਤ ਹਾਂ ਤੇ ਮਾਪਿਆਂ ਦੀ ਸ਼ਾਨ ਹਾਂ। ਇੱਕ ਜਿੰਦ ਤੇ ਦੋ ਕਿਰਦਾਰ ਮੇਰੇ, ਇੱਕ ਦੀ ਮੌਤ ਤੇ ਦੂਜੇ ਦੀ ਜਾਨ ਹਾਂ। ਮੁਹੱਬਤ ਦੀ ਖੁਆਇਸ਼ ਮੈਂ ਜਲਦ ਉਸਦੀ ਹੋ ਜਾਵਾਂ, ਮਾਂ ਬਾਪ ਦੀ ਖੁਆਇਸ਼ ਘਰੋਂ ਪੈਰ ਬਾਹਰ ਨਾ ਪਾਵਾਂ। ਇੱਕ ਲਈ ਮਰਿਆਦਾ, ਇੱਕ ਲਈ ਮਹਿਮਾਨ ਹਾਂ। ਇੱਕ ਜਿੰਦ ਤੇ ਦੋ ਕਿਰਦਾਰ ਮੇਰੇ, ਇੱਕ ਲਈ ਮੌਤ ਤੇ ਇੱਕ ਦੀ ਜਾਨ ਹਾਂ। ਇੱਕ ਦੀ ਹੋਵਾਂ ਤਾਂ ਦੂਜਾ ਬਰਬਾਦ ਹੋ ਜਾਏ, ਜੇ ਦੂਜੇ ਨੂੰ ਚਾਹਾਂ ਤਾਂ ਨਾਮ ਬਦਨਾਮ ਹੋ ਜਾਏ। ਮੈਂ ਦੋਹਾਂ ਨੂੰ ਚਾਹਾਂ ਪਰ ਕਿੱਧਰ ਨੂੰ ਜਾਵਾਂ, ਆਪਣਿਆਂ ਨੂੰ ਉਜਾੜਾਂ ਕਿਵੇਂ ਤੇ ਜੋ ਦੂਜੇ ਦਾ ਅਰਮਾਨ ਹੈ। ਇੱਕ ਜਿੰਦ ਤੇ ਦੋ ਕਿਰਦਾਰ ਮੇਰੇ, ਇੱਕ ਦੀ ਮੌਤ ਤੇ ਇੱਕ ਦੀ ਜਾਨ ਹਾਂ। ਮੈਂ ਮੁਹੱਬਤ ਦੀ ਗੁਲਾਮ ਹਾਂ ਪਰ ਮਾਂ-ਬਾਪ ਦਾ ਤਾਜ ਹਾਂ। ਸਮਾਜ ਮੁਹੱਬਤ ਦੇ ਘੋਲ ਦਾ ਮੈਂ ਹੀ ਅਸਲੀ ਸ਼ਿਕਾਰ ਹਾਂ। ਮੈਂ ਨਿਭਾਉਣੀ ਚਾਹਾਂ ਦੋਹਾਂ ਨਾਲ, ਪਰ ਇੱਕ ਦੀ ਜਿੱਤ ਤਾਂ ਦੂਜੇ ਦੀ ਹਾਰ ਹਾਂ। ਇੱਕ ਜਿੰਦ ਤੇ ਦੋ ਕਿਰਦਾਰ ਮੇਰੇ, ਇੱਕ ਦੀ ਮੌਤ ਤੇ ਇੱਕ ਦੀ ਜਾਨ ਹਾਂ। ਕਦੇ ਰਲ ਮਿਲ ਬੈਠਣ ਦੋਵੇਂ, ਰੱਬ ਅੱਗੇ ਕਰਾਂ ਦੁਆਵਾਂ। ਵਫਾ ਕਰ ਸਕਾਂ ਦੋਹਾਂ ਨਾਲ, ਬੇਵਫਾ ਦਾ ਦਾਗ ਮੱਥੇ ਤੋਂ ਮਿਟਾਵਾਂ। ਮੈਂ ਪੱਤ ਹਾਂ ਵੀਰਾਂ ਲਈ ਤੇ ਮਹਿਬੂਬ ਦੀ ਜਾਨ ਹਾਂ। ਇੱਕ ਜਿੰਦ ਤੇ ਦੋ ਕਿਰਦਾਰ ਮੇਰੇ, ਇੱਕ ਦੀ ਮੌਤ ਤੇ ਇੱਕ ਦੀ ਜਾਨ ਹਾਂ। ਮੈਨੂੰ ਆਪਣੀ ਕਹਿਣ ਵਾਲਿਓ, ਤੁਸੀਂ ਖੁਦਗਰਜ਼ੀ ਦਾ ਸ਼ਿਕਾਰ ਹੋ। ਮੈਨੂੰ ਮੇਰੇ ਵਾਂਗ ਪਿਆਰ ਕਰੋ, ਤੁਸੀਂ ਮੇਰੇ ਹੀ ਅਰਮਾਨ ਹੋ। ਮੇਰੀ ਸਿਰਜਣਾ ਪਿਆਰ ਦਾ ਪੈਗਾਮ ਹੈ। ਇੱਕ ਜਿੰਦ ਤੇ ਦੋ ਕਿਰਦਾਰ ਮੇਰੇ, ਇੱਕ ਦੀ ਮੌਤ ਤੇ ਇੱਕ ਦੀ ਜਾਨ ਹਾਂ।